ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਪਿੰਡ ਲਾਂਭਾਵਾਲੀ ਦੇ ਵਿੱਚ ਸਰਦਾਰ ਬਲਜਿੰਦਰ ਸਿੰਘ ਦੇ ਖੇਤ 'ਚ ਖੜੇ ਆ। ਮੇਨ ਮਕਸਦ ਆ ਕਿ ਜਿਹੜਾ ਝੋਨੇ ਦੀ ਪਰਾਲੀ ਵਿੱਚ ਵਾਹ ਕੇ ਕਣਕ ਦੀ ਬਿਜਾਈ ਦੇ ਵੱਖ-ਵੱਖ ਢੰਗ ਕਿਸਾਨ ਵੀਰਾਂ ਵੱਲੋਂ ਜਿਹੜੇ ਵਰਤੇ ਜਾਂਦੇ ਆ ਤੇ ਝੋਨੇ ਦੀ ਵਾਢੀ ਉਪਰੰਤ ਜਿਹੜਾ ਮਹਿਕਮਾ ਖੇਤੀਬਾੜੀ ਵੱਲੋਂ ਪ੍ਰਚਾਰ ਕੀਤਾ ਜਾਂਦਾ। ਜਿਹੜੇ ਕਿਸਾਨ ਵੀਰ ਪਹਿਲਾਂ ਤੋਂ ਝੋਨੇ ਦੀ ਪਰਾਲੀ ਨੂੰ ਕਣਕ ਦੇ ਨਾੜ ਨੂੰ ਜਾਂ ਫਸਲਾਂ ਦੀ ਰਹਿੰਦ ਖੂੰਹਦ ਜ਼ਮੀਨ ਦੇ ਵਿੱਚ ਵਾਹ ਕੇ ਫਸਲਾਂ ਦੀ ਬਿਜਾਈ ਕਰ ਰਹੇ ਆ, ਉਹਨਾਂ ਵੱਲੋਂ ਵੀ ਜਿਹੜੀ ਹੈਗੀ ਆ ਵਿਭਾਗ ਦੇ ਨਾਲ ਪ੍ਰਚਾਰ ਦੇ ਵਿੱਚ ਕਾਫੀ ਵੱਡੇ ਪੱਧਰ ਤੇ ਮਦਦ ਵੀ ਕੀਤੀ ਜਾਂਦੀ ਹੈ। ਸਰਦਾਰ ਬਲਜਿੰਦਰ ਸਿੰਘ ਹੈਗਾ ਜਿਹੜੇ ਪਿਛਲੇ ਲੰਬੇ ਸਮੇਂ ਤੋਂ ਪਰਾਲੀ ਨੂੰ ਕਣਕ ਦੇ ਨਾੜ ਨੂੰ ਖੇਤ 'ਚ ਵਾਹ ਕੇ ਜਿਹੜੀ ਕਣਕ ਦੀ ਬਿਜਾਈ, ਝੋਨੇ ਦੀ ਲਵਾਈ ਜਾਂ ਹੋਰ ਫਸਲਾਂ ਜਿਹੜੀਆਂ ਹੈਗੀਆਂ ਬੀਜ ਰਹੇ ਆ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ। ਹਾਂਜੀ ਬਲਜਿੰਦਰ ਸਿੰਘ ਜੀ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ।
ਧੰਨਵਾਦ ਜੀ।
ਇਹ ਦੱਸਿਓ ਵੀ ਜਿਹੜਾ ਤੁਸੀਂ ਇਹ ਹੈਪੀ ਸੀਡਰ ਨਾਲ ਕਣਕ ਦੀ ਬਿਜਾਈ ਕਰ ਰਹੇ ਆ ਜਾਂ ਹੋਰ ਤਰੀਕੇ ਨਾਲ ਕਿਸੇ ਨਾਲ ਕਰ ਰਹੇ ਆ, ਇਹ ਕਦੋਂ ਤੋਂ ਕਰ ਰਹੇ ਆ ਤੇ ਕਿਹੜੇ ਕਿਹੜੇ ਤਰੀਕੇ ਤੁਸੀਂ ਵਰਤਦੇ ਆ?
ਡਾਕਟਰ ਸਾਹਿਬ, ਤੁਹਾਨੂੰ ਪਤਾ ਹੀ ਹੈ ਕਿ ਮੈਂ ਪਿਛਲੇ ਚੌਥਾ ਸਾਲ ਹੋ ਗਿਆ ਆਪਾਂ ਨੂੰ ਮਲਚਿੰਗ ਵਾਲੀ, ਆਪਾਂ ਨੇ 3 ਸਾਲ ਪਹਿਲਾਂ ਮਲਚਿੰਗ ਵਾਲੀ ਕੀਤੀ।
ਠੀਕ ਹੈ।
ਇਸ ਸਾਲ ਮੈਨੂੰ ਥੋੜ੍ਹਾ ਇਹ ਸੀਗਾ ਕਿ ਚਲੋ ਵੀ ਠੰਡ ਗੇਤੀ ਨਾ ਪਏ, ਥੋੜ੍ਹੀ ਬਹੁਤੀ ਦਿੱਕਤ ਆ ਸਕਦੀ ਹੁੰਦੀ ਹੈ ਮਲਚਿੰਗ ਵਾਲੀ ਕਣਕ ਨੂੰ ਜੇ ਠੰਡ ਜਲਦੀ ਜ਼ਿਆਦਾ ਆਉਂਦੀ ਹੈ।
ਹੂੰ ਹੂੰ
ਇਸ ਕਰਕੇ ਫਿਰ ਮੈਂ ਟਰਾਇਲ ਕੀਤਾ ਸੀ ਇਸ ਵਾਰ, ਮੈਂ ਕਿਹਾ ਚਲੋ ਹੈਪੀ ਸੀਡਰ ਨਾਲ ਬਿਜਾਈ ਕਰਕੇ ਦੇਖਦੇ ਹਾਂ। ਇਹ ਮੇਰੇ ਖਿਆਲ ਦੇ ਵਿੱਚ 17-18 ਨਵੰਬਰ ਦੀ ਬਿਜਾਈ ਹੈ ਜੀ।
17-18 ਨਵੰਬਰ।
ਹਾਂਜੀ।
ਵੈਰਾਈਟੀ ਕਿਹੜੀ ਹੈ ਇਹ?
ਵੈਰਾਈਟੀ 869 ਜੀ।
869 ਆ ਜਿਹੜੀ ਸਪੈਸ਼ਲ ਦਿੱਤੀ ਗਈ ਹੈ ਹੈਪੀ ਸੀਡਰ ਸੁਪਰ ਸੀਡਰ ਵਾਸਤੇ, ਹਨਾ?
ਜਿਹੜੀ ਸਪੈਸ਼ਲ ਹੈ ਹੈਪੀ ਹਾਂਜੀ।
ਫਸਲ ਵਧੀਆ ਕੰਡੀਸ਼ਨ ਦੇ ਵਿੱਚ ਖੜੀ ਆ।
ਹਾਂਜੀ।
ਕਿੰਨਾ ਬੀਜ ਪਾਇਆ ਸੀਗਾ?
ਬੀਜ ਇਹਦੇ ਵਿੱਚ 50 ਕਿਲੋ ਪਾਇਆ ਜੀ।
50 ਕਿਲੋ।
ਇਹਦੇ ਵਿੱਚ ਕੁਛ ਛਿੱਟਾ ਦੇਤਾ ਸੀਗਾ ਜੀ।
ਠੀਕ ਹੈ।
ਤੇ ਕੁਛ ਬਿਜਾਈ ਕਰ 10 ਕਿਲੋ ਦਾ ਯਾਨੀ ਕਿ ਛਿੱਟਾ ਦੇਤਾ, 40 ਕਿਲੋ ਦੀ ਬਿਜਾਈ।
ਬਿਜਾਈ ਕਰ। ਹੈਪੀ ਸੀਡਰ ਦਾ ਸਿਆੜ ਥੋੜ੍ਹਾ ਜਿਹਾ ਦੂਰ ਹੋਣੇ ਵੀ ਆਪਣਾ ਪਾਪੂਲੇਸ਼ਨ ਪੂਰੀ ਹੋ ਜਾਵੇ।
9 ਇੰਚ। ਹਾਂਜੀ।
ਠੀਕ ਆ। ਤੇ ਖਾਦ ਵਗੈਰਾ ਕਿੰਨੀ ਕੁ ਪਾਈ ਆ?
ਖਾਦ ਉਹੀ ਜੀ ਬਸ ਜਿਵੇਂ ਆਪਣੇ 2.75 3 ਗੱਟੇ ਕਰੀਬ ਚੱਲ ਰਹੀ ਹੈ ਮੇਰੇ ਏਰੀਏ ਦੇ ਵਿੱਚ।
ਓਕੇ।
ਹਾਂਜੀ।
ਤੇ ਡੀਏਪੀ?
ਡੀਏਪੀ ਇੱਕ ਗੱਟਾ ਬਸ।
ਇੱਕ ਗੱਟਾ ਡੀਏਪੀ।
ਹਾਂਜੀ, ਉਸ ਤੋਂ ਬਿਨਾਂ ਹੋਰ ਕੋਈ ਨਹੀਂ ਪਾਈ।
ਕੋਈ ਤੱਤਾਂ ਵਾਲੀ ਸਪਰੇਅ ਕੋਈ ਖਾਸ?
ਤੱਤਾਂ ਵਾਲੇ ਜਿੰਕ ਮੈਗਨੀਜ਼ ਤੋਂ ਬਾਅਦ ਦੋ ਸਪਰੇਆਂ ਕਰਤੀਆਂ।
ਦੋ ਸਪਰੇਅ ਕਰਤੀਆਂ।
ਉਹ ਵੀ ਥੋੜ੍ਹਾ ਨਾ ਪਤਾ ਨਹੀਂ ਕੀ ਗੱਲ, ਮੇਰਾ ਖੇਤ ਆਏ ਸਾਲ ਹੀ ਥੋੜ੍ਹਾ ਇੱਧਰ ਨੂੰ ਮੰਨ ਲਓ ਵੀ ਥੋੜ੍ਹੀ ਬਹੁਤੀ ਫਸਲ ਕਮਜ਼ੋਰ ਹੁੰਦੀ ਹੈ, ਤਾਂ ਕਰਕੇ ਕਰਤੀ। ਵੈਸੇ ਕੋਈ ਏਡੀ ਬਹੁਤੀ ਜ਼ਰੂਰਤ ਅਸੀਂ ਤਾਂ ਨਹੀਂ ਕਰਕੇ ਅੱਗੇ ਕਦੇ ਕੀਤੀ ਜੀ, ਪਰ ਇਸ ਵਾਰ ਕਰਤੀ ਜੀ।
ਠੀਕ ਹੈ।
ਹਾਂਜੀ।
ਨਹੀਂ, ਉਹਦੇ ਵਿੱਚ ਆਪਾਂ ਨੂੰ ਇਹ ਹੈ ਵੀ ਤੱਤਾਂ ਵਾਲੀ ਸਪਰੇਅ ਆ ਜਿਹੜੀ, ਜੇ ਆਪਾਂ ਖੇਚਲ ਕਰ ਲਾਂਗੇ ਉਹਦੇ ਵਿੱਚ ਕੋਈ ਖਰਚਾ ਜ਼ਿਆਦਾ ਨਹੀਂ ਹੁੰਦਾ ਹੈਗਾ।
ਹਾਂਜੀ।
ਪਰ ਆਪਾਂ ਉਹ 'ਚ ਜੇ ਕੁਆਲਿਟੀ ਵੀ ਬਣਦੀ ਹੈ ਤੇ ਝਾੜ ਵੀ ਉਹਦਾ ਠੀਕ ਰਹਿੰਦਾ। ਓਵਰਆਲ ਜਿਹੜਾ ਹੈਗਾ ਤੁਸੀਂ ਇਹ ਫਸਲ ਤੋਂ ਸੰਤੁਸ਼ਟ ਹੋ?
ਹਾਂਜੀ, ਇਸ ਤਰ੍ਹਾਂ ਸੰਤੁਸ਼ਟ ਹਾਂ।
ਠੀਕ ਆ। ਤੇ ਹੋਰ ਕਿਹੜੇ ਕਿਹੜੇ ਤਰੀਕੇ ਨਾਲ ਤੁਸੀਂ ਬਿਜਾਈ ਕੀਤੀ, ਜਿਵੇਂ ਆਪਣੀ ਆਹ ਕਣਕ ਖੜੀ ਠੀਕ ਹੈ।
ਆਪਣੀ ਇਹ ਸੁਪਰ ਸੀਡਰ ਨਾਲ ਹੈ ਜੀ ਤੇ ਬਾਕੀ ਮਲਚਿੰਗ ਵਾਲੀ ਜੀ।
ਇੱਧਰ ਵੀ ਮਾੜੀ ਜਿਹੀ ਦਿਖਾ ਦਿਓ। ਇਹ ਸੁਪਰ ਸੀਡਰ ਨਾਲ ਬਿਜਾਈ ਕੀਤੀ ਹੋਈ ਹੈ।
ਹਾਂਜੀ।
ਇਹ ਕਿਹੜੀ ਵੈਰਾਈਟੀ ਹੈ?
ਇਹ 222।
ਇਹ 222 ਹੈ।
ਹਾਂਜੀ।
ਤੇ ਹੋਰ ਇਹ ਤੋਂ ਇਲਾਵਾ ਤੁਸੀਂ 3086 ਉਹ ਪਿੱਛੇ ਆਪਾਂ ਦੇਖ ਰਹੇ ਠੀਕ ਹੈ, ਉਹ ਜ਼ੀਰੋ ਡਰਿਲ।
ਉਹ ਹਾਂਜੀ, ਉਹ ਜ਼ੀਰੋ ਡਰਿਲ। ਹਾਂਜੀ।
ਤੇ
ਬਾਕੀ ਦੂਜੇ ਖੇਤ ਆਪਣੀ ਮਲਚਿੰਗ ਵਾਲੀ ਹੈਗੀ ਹੈ।
ਮਲਚਿੰਗ ਵਾਲੀ ਹੈ।
ਹਾਂਜੀ।
ਤੇ ਪਰਾਲੀ ਤੁਸੀਂ ਮਲਚਿੰਗ ਜਾਂ ਹੋਰ ਤਕਨੀਕਾਂ ਨਾਲ ਕਿੰਨੇ ਲੰਬੇ ਸਮੇਂ ਤੋਂ ਵਾਹ ਰਹੇ ਆ ਖੇਤ ਦੇ ਵਿੱਚ?
ਇਹ ਚੌਥਾ ਸਾਲ ਹੋ ਗਿਆ ਜੀ ਆਪਾਂ ਨੂੰ।
ਚੌਥਾ ਸਾਲ ਹੋ ਗਿਆ। ਤੇ ਇਹਦਾ ਕੋਈ ਤੁਹਾਨੂੰ ਫਰਕ ਨਜ਼ਰ ਆ ਰਿਹਾ?
ਫਰਕ ਲੋਕਾਂ ਨਾਲੋਂ ਆਪਣਾ ਖਰਚਾ ਘੱਟ ਹੀ ਹੁੰਦਾ ਜੀ, ਕਦੇ ਬਸ ਝਾੜ ਬਰਾਬਰ।
ਖਰਚਾ ਮੇਨ ਮਕਸਦ ਤਾਂ ਆਪਣਾ ਇਹੀ ਹੈ ਨਾ, ਜ਼ਮੀਨ ਦੀ ਸਿਹਤ 'ਚ ਸੁਧਾਰ।
ਮੇਨ ਖਰਚਾ ਹਾਂਜੀ।
ਠੀਕ ਆ।
ਹੁਣ ਲੱਗ ਰਿਹਾ ਵੀ ਇਸ ਵਾਰ ਮਿੱਟੀ ਟੈਸਟ ਕਰਵਾ ਕੇ ਜ਼ਰੂਰ ਟਰਾਈ ਕਰੂੰਗਾ ਮਿੱਟੀ, ਫਿਰ ਪਤਾ ਲੱਗੇ ਵੀ ਕਿੱਥੇ ਕੁ ਜੇ ਖੜੇ ਆ ਜੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਤੇ ਹੋਰ ਕਿਸਾਨ ਵੀਰਾਂ ਨੂੰ ਵੀ ਅਪੀਲ ਕਰਨੀ ਚਾਹੋਗੇ ਵੀ ਵਿੱਚ ਵਾਹੋ, ਇਹਦਾ ਆਪਣਾ ਜ਼ਿਮੀਂਦਾਰ ਦਾ ਤਾਂ ਕੋਈ ਨੁਕਸਾਨ ਨਹੀਂ ਪਰਾਲੀ ਵਿੱਚ ਵਾਹੁਣ ਨਾਲ ਜਾਂ
ਨਹੀਂ, ਜ਼ਿਮੀਂਦਾਰ ਦਾ ਡਾਕਟਰ ਸਾਹਿਬ ਨੁਕਸਾਨ ਕੋਈ ਨਹੀਂ। ਇਹ ਅਪੀਲ ਜ਼ਰੂਰ ਹੈ ਕਿ ਮੈਨੂੰ ਦੇਖੋ ਤਰੀਕੇ ਆਪਾਂ ਸਾਰੇ ਹੀ ਵਰਤੇ ਆ ਜੀ, ਸਭ ਤੋਂ ਬੈਸਟ ਮੈਂ ਅੱਜ ਵੀ ਕਹਿਣਾ ਕਿ ਮਲਚਿੰਗ ਵਾਲੀ ਸਭ ਤੋਂ ਬੈਸਟ ਹੈ ਜੀ।
ਠੀਕ ਹੈ।
ਠੀਕ ਹੈ ਜੀ, ਕੋਸ਼ਿਸ਼ ਕਰੋ ਥੋੜੇ ਬਹੁਤ ਏਰੀਆ ਤੇ ਟਰਾਇਲ ਕਰੋ, ਦੇਖੋ।
ਟਰਾਇਲ ਕਰੋ ਪਹਿਲਾਂ।
ਹਾਂਜੀ, ਜਦੋਂ ਇੱਕ ਇੱਕ ਸਾਲ ਆਪਾਂ ਟਰਾਇਲ ਕਰ ਲਿਆ ਜੀ, ਉਸ ਤੋਂ ਬਾਅਦ ਫਿਰ ਬੰਦੇ ਦਾ ਧੜਕੂ ਸਾਰਾ ਹੀ ਖਤਮ ਹੋ ਜਾਂਦਾ।
ਸਾਰਾ ਖਤਮ ਹੋ ਜਾਂਦਾ। ਸੋ ਕਿਸਾਨ ਵੀਰੋ, ਵੱਧ ਤੋਂ ਵੱਧ ਅਪੀਲ ਆ ਕਿ ਆਪਾਂ ਹੁਣ ਜਿਵੇਂ ਕਣਕ ਵੱਢਣੀ ਹੈ, ਕਣਕ ਦਾ ਨਾੜ ਆ ਜਿਹੜਾ, ਉਹ ਵੀ ਤੂੜੀ ਬਣਾਉਣ ਤੋਂ ਬਾਅਦ ਨਾ ਕਈ ਕਿਸਾਨ ਵੀਰ ਉਹਨੂੰ ਵੀ ਅੱਗ ਲਾ ਦਿੰਦੇ, ਉਹ ਵੀ ਜਿਹੜਾ ਖੇਤ ਦੇ ਵਿੱਚ ਵਾਹੋ। ਖੇਤ ਦੇ ਵਿੱਚ ਵਾਹੁਣ ਤੋਂ ਬਾਅਦ ਹੀ ਆਪਾਂ ਜਿਹੜੀ ਝੋਨੇ ਦੀ ਲਵਾਈ ਜਾਂ ਹੋਰ ਫਸਲ ਬੀਜਣੀ ਆ।
ਡਾਕਟਰ ਸਾਹਿਬ, ਜਿਹੜੇ ਉਹਨੂੰ ਆਪਾਂ ਅੱਗ ਲਾਉਣੇ ਨਾ, ਉਹਦੇ ਨਾਲ ਜ਼ਿਮੀਂਦਾਰਾਂ ਦਾ ਸਗੋਂ ਉਲਟਾ ਨੁਕਸਾਨ ਹੁੰਦਾ, ਫਾਇਦਾ ਨਹੀਂ ਹੁੰਦਾ ਜੀ। ਕਿਉਂਕਿ ਜਦੋਂ ਆਪਾਂ ਅੱਗ ਲਾ ਦਿੰਦੇ ਹਾਂ, ਕੱਲੀ ਜੜ ਰਹਿ ਜਾਂਦੀ ਹੈ ਥੱਲੇ ਜੀ। ਤੇ ਜੜ ਜਦੋਂ ਆਪਾਂ ਝੋਨੇ ਵੇਲੇ ਮੰਨ ਲਓ ਕੱਦੂ ਕਰਦੇ ਤਾਂ ਉਹਨੇ ਆ ਕੇ ਝੋਨਾ ਦੇ ਡੱਕੇ ਨੱਪਣੇ ਹੀ ਨੱਪਣੇ ਆ। ਜੇ ਉਹ ਡੱਕਾ ਵੱਡਾ ਹੋਊਗਾ ਤਾਂ ਉਹ ਬਹੁਤ ਹੱਦ ਤੱਕ ਨੀਚੇ ਦੱਬਿਆ ਰਹਿ ਸਕਦਾ।
ਹਾਂ, ਤੇ ਕਿਸਾਨ ਵੀਰਾਂ ਨੂੰ ਇਹਦਾ ਉਲਟ ਵਹਿਮ ਆ ਵੀ ਜੇ ਅਸੀਂ ਅੱਗ ਨਹੀਂ ਲਾਉਂਦੇ ਤਾਂ ਜ਼ਿਆਦਾ ਘੁੰਡੀਆਂ ਵਿੱਚ ਤਰਦੀਆਂ ਹਨਾ।
ਉਹ ਥੋੜਾ ਬਹੁਤਾ ਹੈਗੀ ਹੈ ਜੀ ਮਿਸ ਅੰਡਰਸਟੈਂਡਿੰਗ।
ਸੋ ਵੱਧ ਤੋਂ ਵੱਧ ਕਿਸਾਨ ਵੀਰੋ ਜਿਹੜਾ ਹੈਗਾ ਆਪਾਂ ਇਸ ਪਾਸੇ ਨੂੰ ਆਈਏ। ਬਾਕੀ ਆਪਦੇ ਜਿਹੜੇ ਸੁਝਾਅ ਨਾ, ਕੀਮਤੀ ਸੁਝਾਅ ਤੇ ਕਮੈਂਟ ਦੇ ਰੂਪ ਚ ਥੱਲੇ ਜ਼ਰੂਰ ਦਿਆ ਜੇ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ।